ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਤਰਨਤਾਰਨ ਦੇ ਸਮੂਹ ਵੋਟਰ ਸਾਹਿਬਾਨ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਪੰਥਕ ਜਥੇਬੰਦੀਆਂ ਦੇ ਸਾਂਝੇ ਉਮੀਦਵਾਰ, ਬਹੁਤ ਹੀ ਕੁਰਬਾਨੀ ਵਾਲੇ ਯੋਧੇ, ਜਿਹੜੇ ਕਿ ਇਸ ਵੇਲੇ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਨੇ, ਭਾਈ ਸੰਦੀਪ ਸਿੰਘ ਸਨੀ, ਉਹਨਾਂ ਦੇ ਭਰਾਤਾ ਭਾਈ ਮਨਦੀਪ ਸਿੰਘ, ਜਿਹੜੇ ਕਿ ਹਲਕਾ ਤਰਨਤਾਰਨ ਤੋਂ ਜਿਮਨੀ ਚੋਣ ਲੜ ਰਹੇ ਨੇ। 11 ਨਵੰਬਰ ਨੂੰ ਉਹਨਾਂ ਨੂੰ ਉਹਨਾਂ ਦੇ ਚੋਣ ਨਿਸ਼ਾਨ ਬਾਲਟੀ ਦੇ ਉੱਪਰ ਮੋਹਰਾਂ ਲਾ ਕੇ ਆਪਾਂ ਨੂੰ ਕਾਮਯਾਬ ਕਰਨਾ ਚਾਹੀਦਾ ਹੈ, ਕਿਉਂਕਿ ਭਾਈ ਸੰਦੀਪ ਸਿੰਘ ਦੀ ਬਹੁਤ ਵੱਡੀ ਕੁਰਬਾਨੀ ਹੈ। ਉਸ ਨੇ ਉਹਨਾਂ ਲੋਕਾਂ ਨੂੰ ਸੋਧਾ ਲਾਇਆ ਜਿਹੜੇ ਸਿੱਖ ਧਰਮ ਦੇ ਖਿਲਾਫ ਜ਼ਹਿਰ ਉਗਲਦੇ ਸੀ, ਸਿੱਖ ਕੌਮ ਦੇ ਨੌਜਵਾਨਾਂ ਨੂੰ ਸ਼ਹੀਦ ਕਰਦੇ ਸੀ, ਸਿੱਖ ਨੌਜਵਾਨਾਂ ਨੂੰ ਤਰ੍ਹਾਂ ਤਰ੍ਹਾਂ ਦਾ ਤਸ਼ੱਦਦ ਕਰਕੇ ਬੁਰੀ ਤਰ੍ਹਾਂ ਜਲੀਲ ਕਰਦੇ ਸਨ ਤੇ ਜਿਨ੍ਹਾਂ ਲੋਕਾਂ ਨੇ ਧੀਆਂ ਭੈਣਾਂ ਦੀ ਬੇਪਤੀ ਕੀਤੀ ਸੀ ਸੂਬਾ ਸਰਹੰਦ, ਚਾਹੇ ਉਹ ਇਸ ਤੋਂ ਪਹਿਲਾਂ ਜਿਹੜਾ ਅਖੌਤੀ ਆਗੂ ਸੀ ਸੂਰੀ, ਉਸ ਨੇ ਜੋ ਕੁਝ ਮਾਝੇ ਹਲਕੇ ਦੇ ਵਿੱਚ ਅੱਤ ਮਚਾਈ ਹੋਈ ਸੀ, ਉਸ ਦਾ ਜਿਹੜਾ ਇਨਸਾਫ ਹੈ ਉਹ ਭਾਈ ਸੰਦੀਪ ਸਿੰਘ ਸਨੀ ਨੇ ਕੀਤਾ। ਸੋ ਗੁਰੂ ਪਿਆਰੀ ਸਾਧ ਸੰਗਤ, ਹਲਕਾ ਤਰਨਤਾਰਨ ਦੇ ਸਮੂਹ ਵੋਟਰ ਸਾਹਿਬਾਨ, ਜਿਨ੍ਹਾਂ ਵਿੱਚ ਸਾਡੇ ਨੌਜਵਾਨ ਵੀ ਆਉਂਦੇ ਨੇ, ਬਜ਼ੁਰਗ ਵੀ ਆਉਂਦੇ ਨੇ, ਮਾਤਾਵਾਂ, ਭੈਣਾਂ ਸਾਰੇ ਆਉਂਦੇ ਨੇ ਤੇ ਜਿਨ੍ਹਾਂ ਨੂੰ ਵੋਟ ਪਾਉਣ ਦਾ ਹੱਕ ਹੈ, ਕਿਉਂਕਿ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਨੂੰ ਹੱਕ ਹੈ ਕਿ ਉਹ ਆਪਣੀ ਵੋਟ ਦਾ ਖੁੱਲ੍ਹ ਕੇ ਇਸਤੇਮਾਲ ਕਰੇ। ਸੋ ਤੁਸੀਂ ਕਿਸੇ ਵੀ ਬਹਿਕਾਵੇ ਵਿੱਚ ਨਹੀਂ ਆਉਣਾ, ਕਿਸੇ ਲੋਭ ਲਾਲਚ ਦੇ ਵਿੱਚ ਨਹੀਂ ਆਉਣਾ ਤੇ ਅਣਖ ਨੂੰ ਯਾਦ ਰੱਖਣਾ, ਕਿਉਂਕਿ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਦੇ ਆਪਾਂ ਵਾਰਸ ਹਾਂ, ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਦੇ ਆਪਾਂ ਵਾਰਸ ਹਾਂ, ਭਾਈ ਜਿੰਦਾ, ਭਾਈ ਸੁੱਖਾ ਦੇ ਆਪਾਂ ਵਾਰਸ ਹਾਂ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਦੇ ਆਪਾਂ ਵਾਰਸ ਹਾਂ, ਅਮਰ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਅਮਰ ਸ਼ਹੀਦ ਜਨਰਲ ਸ਼ਬੇਗ ਸਿੰਘ, ਬਾਬਾ ਠਾਰਾ ਸਿੰਘ ਜੀ, ਇਹ ਸਾਰੇ ਜਿਹੜੇ ਕੁਰਬਾਨੀ ਵਾਲੇ ਯੋਧੇ ਨੇ, ਇਹਨਾਂ ਨੇ ਸੰਘਰਸ਼ ਲੜਿਆ ਤੇ ਉਸੇ ਸੰਘਰਸ਼ ਦੇ ਵਿੱਚੋਂ ਹੀ ਭਾਈ ਸੰਦੀਪ ਸਿੰਘ ਸਨੀ ਨੇ ਬਹੁਤ ਵੱਡੀ ਕੁਰਬਾਨੀ ਕਰਦਿਆਂ ਹੋਇਆਂ ਅੱਜ ਵੀ ਉਹ ਜੇਲ੍ਹ ਕੱਟ ਰਹੇ ਨੇ। ਔਰ ਉਹਨਾਂ ਨੂੰ ਜਿੱਥੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ, ਜਿਸ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਉਹਨਾਂ ਦੇ ਸਾਥੀ ਸਾਰੇ ਬੰਦ ਨੇ, ਉੱਥੇ ਜਿੰਨੇ ਬੰਦੀ ਸਿੰਘ ਨੇ ਉਹਨਾਂ ਵੱਲੋਂ ਵੀ ਬਹੁਤ ਵੱਡੀ ਹਮਾਇਤ ਹੈ ਭਾਈ ਮਨਦੀਪ ਸਿੰਘ ਨੂੰ। ਔਰ ਉੱਥੇ ਹੀ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਦਾ ਬਹੁਤ ਵੱਡਾ ਸਤਿਕਾਰ ਹੈ, ਜਿਹੜੇ ਆਪ ਹਲਕਾ ਤਰਨਤਾਰਨ ਤੋਂ ਚੋਣ ਲੜ ਚੁੱਕੇ ਨੇ ਔਰ ਪਾਰਲੀਮੈਂਟ ਦੇ ਮੈਂਬਰ ਬਣ ਚੁੱਕੇ ਨੇ। ਔਰ ਇਸੇ ਤਰ੍ਹਾਂ ਜਿੰਨੇ ਵੀ ਸ਼ਹੀਦ ਪਰਿਵਾਰ ਹੈ, ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ, ਮੈਂਬਰ ਪਾਰਲੀਮੈਂਟ ਹਲਕਾ ਫਰੀਦਕੋਟ, ਔਰ ਇਸ ਤੋਂ ਇਲਾਵਾ ਅਮਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਦੇ ਧਰਮ ਪਤਨੀ ਬੀਬੀ ਪਰਮਜੀਤ ਕੌਰ ਜੀ, ਉਹਨਾਂ ਨੇ ਵੀ, ਜਿੰਨੇ ਵੀ ਧਰਮੀ ਫੌਜੀ ਨੇ ਉਹਨਾਂ ਦੇ ਪਰਿਵਾਰ, ਜਿੰਨੇ ਸੰਘਰਸ਼ੀਲ ਪਰਿਵਾਰ ਨੇ, ਔਰ ਇਸ ਤੋਂ ਇਲਾਵਾ ਇਨਸਾਫ ਪਸੰਦ ਜਿੰਨੇ ਲੋਕ ਨੇ, ਔਰ ਉੱਥੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਜਿਸ ਦੇ ਪ੍ਰਧਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਲਗਾਤਾਰ ਇਹ ਸੰਘਰਸ਼ ਲੜ ਰਹੇ ਹਾਂ ਔਰ ਇਹ ਸੰਘਰਸ਼ ਆਪਾਂ ਜਿੱਤਣਾ, ਕਿਉਂਕਿ ਇਹ ਜਿਮਨੀ ਚੋਣ ਸਿਰਫ ਇੱਕ ਚੋਣ ਹੀ ਨਹੀਂ, ਇਹ ਸਾਡੇ ਅਣਖ ਤੇ ਸਾਡੇ ਫਰਜ਼ਾਂ ਦੀ ਇੱਕ ਬੜੀ ਜ਼ਿੰਮੇਵਾਰੀ ਵਾਲੀ ਚੋਣ ਹੈ। ਸੋ ਆਪਾਂ ਕਿਸੇ ਦੇ ਬਹਿਕਾਵੇ ਵਿੱਚ ਨਹੀਂ ਆਉਣਾ। ਪਿਛਲੇ ਸਮੇਂ ਦੇ ਵਿੱਚ ਬੜੇ ਲਾਲਚ ਦੇ ਕੇ ਇੱਥੇ ਇੱਕ ਐਸੀ ਸਰਕਾਰ ਬਣੀ ਜਿਸ ਸਰਕਾਰ ਨੇ ਸਾਨੂੰ ਗੁੰਮਰਾਹ ਕੀਤਾ। ਸੋ ਇੱਥੇ ਗੈਂਗਸਟਰਵਾਦ ਨੂੰ ਵੀ ਨੱਥ ਪਾਉਣ ਦੀ ਲੋੜ ਹੈ, ਕਿਉਂਕਿ ਸਾਡੇ ਘਰਾਂ ਦੇ ਵਿੱਚ ਅੱਜ ਜਿਸ ਤਰੀਕੇ ਦੇ ਨਾਲ ਧਮਕੀਆਂ, ਜਿਸ ਤਰੀਕੇ ਦੇ ਨਾਲ ਜੋ ਫਿਰੌਤੀਆਂ ਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉਹ ਆਪਣੇ ਆਪ ਵਿੱਚ ਬੜੀਆਂ ਸ਼ਰਮਨਾਕ ਹੈ। ਪੰਜਾਬ ਜਿਹੜਾ ਉਹ ਹਮੇਸ਼ਾ ਹੱਕ, ਸੱਚ ਤੇ ਨਿਆਂ ਨਾਲ ਖੜਾ ਹੈ ਤੇ ਆਪਾਂ ਹੱਕ, ਸੱਚ ਤੇ ਨਿਆਂ ਲਈ ਹਮੇਸ਼ਾ ਚੰਗੇ ਲੋਕਾਂ ਦਾ ਸਾਥ ਦਿੱਤਾ। ਸੋ ਆਓ, ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ, ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਦੇ ਭਰਾਤਾ ਭਾਈ ਮਨਦੀਪ ਸਿੰਘ ਨੂੰ ਪੂਰਨ ਸਮਰਥਨ ਦਿੱਤਾ ਹੋਇਆ, ਆ ਜਿਹੜੇ 2-3 ਦਿਨ ਨੇ, ਇਹਨਾਂ ਦੇ ਵਿੱਚ ਤੁਸੀਂ ਦੇਖੋ ਨਵਜੋਤ ਕੌਰ ਲੰਬੀ, ਲੱਖਾ ਸਿਧਾਣਾ ਔਰ ਬਹੁਤ ਸਾਰੇ ਹੋਰ ਜਿਹੜੇ ਆਗੂ ਨੇ, ਕੁਲਜਿੰਦਰ ਸਿੱਧੂ ਜਿਹੜੇ ਫਿਲਮੀ ਐਕਟਰ ਨੇ ਔਰ ਭਾਨਾ ਸਿੱਧੂ ਤੇ ਬਹੁਤ ਸਾਰੇ ਹੋਰ ਆਪਣੇ ਜਗਦੀਪ, ਇਸ ਤਰ੍ਹਾਂ ਕਰਕੇ ਕਿੰਨੇ ਹੀ ਨੌਜਵਾਨ ਨੇ ਜਿਹੜੇ ਇਸ ਵੇਲੇ ਸੰਘਰਸ਼ ਕਰ ਰਹੇ ਨੇ ਤੇ ਉਹ ਤਰਨਤਾਰਨ ਸਾਹਿਬ ਦੇ ਵਿੱਚ ਕਾਫਲਿਆਂ ਦੀ ਸ਼ਕਲ ਦੇ ਵਿੱਚ ਰੋਡ ਸ਼ੋਅ ਕਰਕੇ ਨੌਜਵਾਨਾਂ ਨੂੰ ਜਾਗਰੂਕ ਕਰ ਰਹੇ ਨੇ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਾਲ All India Sikh Students Federation ਦੀ ਪੁਰਾਣੀ ਤੇ ਨਵੀਂ ਲੀਡਰਸ਼ਿਪ ਔਰ ਮੌਜੂਦਾ ਪ੍ਰਧਾਨ ਭਾਈ ਕੰਵਰ ਚੜਤ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਵੀ ਸਾਰੇ ਨੌਜਵਾਨ ਜਿਹੜੇ ਉਹ ਡਟੇ ਹੋਏ ਨੇ। ਫਿਰ ਅਲੱਗ-ਅਲੱਗ ਜਿਹੜੀਆਂ ਸੰਸਥਾਵਾਂ ਨੇ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਨੌਜਵਾਨ, ਸੋਸ਼ਲ ਮੀਡੀਆ ਦੇ ਉੱਤੇ ਬੈਠੇ ਨੌਜਵਾਨ, ਉਹਨਾਂ ਨੂੰ ਚਾਹੀਦਾ ਹੈ ਕਿ ਇੱਕ ਲਹਿਰ ਬਣਾ ਦਿਓ। ਉਸ ਤਰ੍ਹਾਂ ਦੀ ਲਹਿਰ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਦੀ ਤੁਸੀਂ ਬਣਾਈ ਸੀ, ਉਸ ਤਰ੍ਹਾਂ ਦੀ ਲਹਿਰ ਬਣਾ ਕੇ ਆਪਾਂ ਹਲਕਾ ਤਰਨਤਾਰਨ ਦੇ ਵਿੱਚ ਕੇਵਲ ਤੇ ਬਾਲਟੀ ਹੀ ਬਾਲਟੀ ਨਜ਼ਰ ਆਵੇ। ਸਾਰੇ ਜਿਹੜੇ ਉਮੀਦਵਾਰ ਨੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਆਪਾਂ ਭਾਈ ਮਨਦੀਪ ਸਿੰਘ ਨੂੰ ਕਾਮਯਾਬ ਕਰੀਏ। ਇਹ ਮੇਰੀ ਨਿਮਰਤਾ ਸਹਿਤ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।